ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈੜ ਦਿਖਾਉਣੀ ਹੈ, ਸੇਲ ਆ, ਰੇਟ ਡਿਟੇਲ ਬਾਈ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਜਿੰਦਰ ਸਿੰਘ, ਪਿੰਡ ਕੋਟਦੁਨਾ।
ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ
ਕੋਟਦੁਨੇ ਪਿੰਡ ਤੋਂ ਭੈਣ ਵਾਲੀ ਰਾਹ ਤੇ ਖੇਤਾਂ ਦੇ ਘਰ ਆ ਗਿਆ ਆਪਣਾ, ਹਨਾ? ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
70142 23056।
70142।
70142।
78142।
23056।
23056। ਅੱਛਾ, ਆਪਣੇ ਘਰ ਦੇ ਪਸ਼ੂ ਰੱਖੇ ਪਿਆ ਹਨਾ, ਤੇ ਨਾਲ ਦੋ ਤਿੰਨ ਗਾਂਆਂ, ਇੱਕ ਇਹ ਗਾਂ ਆਪਾਂ ਕਰਨੀ ਆ ਸੇਲ।
ਹਾਂਜੀ।
ਇਹ ਜਿਹੜੀ ਗਾਂ ਸੂ ਰਹੀ ਹੈ, ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਇਹ ਦੂਜਾ ਸੂਆ।
ਅੱਛਾ, ਦੂਜਾ ਸੂਆ ਸੂ ਰਹੀ ਹੈ। ਪਹਿਲੇ ਸੂਏ ਦੁੱਧ ਇਹਨੇ ਕਿੰਨਾ ਕੁ ਦਿੱਤਾ?
ਪਹਿਲੇ ਸੂਏ 30 ਕਿਲੋ ਕੱਢਿਆ ਵੀਰੇ।
ਅੱਛਾ, ਪਹਿਲੇ ਸੂਏ 30 ਕਿਲੋ ਦੁੱਧ ਚੱਲੀ ਆ।
ਹਾਂਜੀ।
ਤੇ ਵਧੀਆ ਚੰਗਾ ਫੈਰ ਵਾਲਾ ਦੁੱਧ ਦਿੱਤਾ?
ਹਾਂ, ਵਧੀਆ ਫੈਟ ਵਾਲਾ।
ਅੱਜ ਇਹਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ?
10 ਦਿਨ ਬਾਕੀ ਹੈ।
ਅੱਛਾ, 10 ਦਿਨ ਬਾਕੀ। ਸੀਮਨ ਵਗੈਰਾ ਚੰਗਾ ਲੱਗਿਆ ਵਾ?
ਹਾਂਜੀ।
ਰੇਟ ਕੀ ਰੱਖਿਆ ਇਹਦਾ?
ਰੇਟ 1.15।
ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂ, ਮਾਨਤਾ।
ਧੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਬਾਕੀ ਬਾਡੀ weight ਵਗੈਰਾ, ਨਸਾ ਵਗੈਰਾ ਬੈਠਦੇ ਦੇਖ ਸਕਦੇ ਹੋ। ਸੋਹਣਾ ਸਾਫ ਸੁਥਰਾ ਹਵਾਨਾ ਤੇ ਬਾਕੀ ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ। ਰੇਟ 1,15,000 ਰੁਪਿਆ। ਮਿਲਕ ਵੇਨਸ ਵਗੈਰਾ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ। ਕੱਦ ਕਾਠ ਵੀ ਚੰਗਾ ਤੇ ਬਾਕੀ ਬਾਡੀ ਸਟਰਕਚਰ ਵੀ ਸੋਹਣਾ ਸਾਫ ਸੁਥਰਾ ਚੰਗਾ। 30 ਕਿਲੋ ਦੱਸਦੇ ਆ ਕਿ ਪਹਿਲੇ ਸੂਏ ਦੁੱਧ ਅਸੀਂ ਇਹ ਤੋਂ ਚੋਇਆ ਹੈਗਾ। ਬਾਕੀ ਹਵਾਨਾ ਦੇਖ ਕੇ ਗੈਸ ਹੁੰਦਾ, ਜੇਕਰ ਆਪਾਂ ਚੰਗੀ ਕੇਅਰ ਵਗੈਰਾ ਕਰਾਂਗੇ ਤਾਂ ਓਬਵੀਅਸਲੀ ਨੇ 30 ਕਿਲੋ ਦੁੱਧ ਨੀਅਰ ਅਬਾਊਟ ਆਰਾਮ ਨਾਲ ਦੇ ਦੇਣਾ। ਤੇ 1.15 ਚੋਂ ਮਾਨਤਾਨ ਵੀਰੇ ਕਰ ਦਾਂਗੇ।
ਹਾਂਜੀ।
ਸੋ ਨਾੜਾ ਵਗੈਰਾ ਦੇਖੋ ਹਵਾਨੇ ਦੇ, ਆਪਾਂ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਆ। ਸੋ ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।